ਚਾਈਨਾ ਡੋਰ ਦੇ ਖਿਲਾਫ ਇੱਕ ਸ਼ਖਸ ਦੇ ਵੱਲੋਂ ਵੱਖਰੇ ਤਰੀਕੇ ਦੇ ਨਾਲ ਜਿਹੜਾ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਮਕਰ ਸੰਕ੍ਰਾਂਤੀ ਤੋਂ ਲੈ ਕੇ ਬਸੰਤ ਪੰਚਮੀ ਤੱਕ ਪੂਰੇ Punjab ਦੇ ਵਿੱਚ ਜਿਹੜੇ ਪਤੰਗਬਾਜ਼ੀ ਹੁੰਦੀ ਹੈ ਤੇ ਲੋਕ ਚਾਈਨਾ ਡੋਰ ਦੀ ਬੜੀ ਮਾਤਰਾ ਦੇ ਵਿੱਚ ਵਰਤੋਂ ਕਰਦੇ ਨੇ। ਤਾਂ ਉੱਥੇ ਹੀ ਇੱਕ ਸ਼ਖਸ ਦੇ ਵੱਲੋਂ, ਭਵਾਨੀਗੜ੍ਹ ਦੇ ਇਸ ਸ਼ਖਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਆਪਣੇ ਆਪ ਨੂੰ ਕਬੂਤਰ ਬਣਾ ਕੇ ਤੇ ਚਾਈਨਾ ਡੋਰ ਦੇ ਵਿੱਚ ਫਸ ਕੇ ਧਰਤੀ ਤੇ ਲੰਮੇ ਪੈ ਕੇ ਅਲੱਗ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ। ਉਸਨੇ ਜਿਹੜੇ ਪੰਛੀਆਂ ਦਾ ਦੁੱਖ ਬਿਆਨ ਕੀਤਾ ਤੇ ਲੋਕਾਂ ਨੂੰ ਅਪੀਲ ਕੀਤੀ ਆ ਕਿ ਜਿਹੜੀ ਚਾਈਨਾ ਡੋਰ ਆ, ਇਸ ਦੀ ਵਰਤੋਂ ਨਾ ਕਰੋ, ਕਿਉਂਕਿ ਜਦੋਂ ਪੰਛੀ ਉੱਡਦੇ ਨੇ ਤਾਂ ਉਹਨਾਂ ਦੇ ਖੰਭ ਜਿਹੜੇ ਕੁਤਰ ਜਾਂਦੇ ਨੇ, ਕੱਟੇ ਜਾਂਦੇ ਨੇ, ਤਾਂ ਉਹਨਾਂ ਤੋਂ ਉੱਡ ਨਹੀਂ ਹੁੰਦਾ ਤੇ ਉਹ ਜਿਹੜੇ ਹੋਰ ਜਾਨਵਰਾਂ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਅੱਧੇ ਜਿਹੜੇ ਪੰਛੀ ਨੇ ਤੜਫ ਕੇ ਮਰ ਜਾਂਦੇ ਨੇ। ਇਸ ਨੂੰ ਲੈ ਕੇ ਸ਼ਖਸ ਦੇ ਵੱਲੋਂ ਜਿਹੜਾ ਮਕਰ ਸੰਕ੍ਰਾਂਤੀ ਵਾਲੇ ਦਿਨ ਤੋਂ ਲੈ ਕੇ ਹੁਣ ਤੱਕ ਪ੍ਰਦਰਸ਼ਨ ਕੀਤਾ ਜਾ ਰਿਹਾ, ਇਸ ਦਾ ਕਹਿਣਾ ਹੈ ਕਿ ਇਸ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਇਸ ਸ਼ਖਸ ਦਾ ਨਾਮ, ਇਹ ਭਵਾਨੀਗੜ੍ਹ ਦਾ ਰਹਿਣ ਵਾਲਾ ਹੈ। ਇਸ ਸ਼ਖਸ ਦਾ ਨਾਮ ਹੈਗਾ ਤਰਸੇਮ ਸਿੰਘ ਸੇਵੀ, ਜੋ ਹਰ ਸਾਲ ਅਲੱਗ ਤਰੀਕੇ ਦੇ ਨਾਲ ਚਾਈਨਾ ਡੋਰ ਦੇ ਖਿਲਾਫ ਪ੍ਰਦਰਸ਼ਨ ਕਰ ਰਿਹਾ ਹੈ। ਔਰ ਉੱਥੇ ਹੀ ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਚਾਈਨਾ ਡੋਰ ਦਾ ਜਿਹੜੀ ਚੈਕਿੰਗ ਕਰ ਰਹੀ ਹੈ ਕਿ ਜਿਹੜਾ ਦੁਕਾਨਦਾਰ ਚਾਈਨਾ ਡੋਰ ਵੇਚਦਾ ਫੜਿਆ ਗਿਆ, ਉਸ ਤੇ ਕਾਰਵਾਈ ਹੋਵੇਗੀ। ਸੋ ਇਸ ਸ਼ਖਸ ਦੇ ਵੱਲੋਂ ਵੀ ਵੱਖਰੇ ਤਰੀਕੇ ਦੇ ਨਾਲ ਚਾਈਨਾ ਡੋਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ।
ਹਾਂਜੀ, ਕੀ ਨਾਮ ਅੰਕਲ ਤੁਹਾਡਾ?
ਸਾਡਾ ਨਾਮ ਹੈ ਤਰਸੇਮ ਦਾਸ, ਬਾਲ ਮੰਡਲੀ ਭਵਾਨੀਗੜ੍ਹ ਜੀ।
ਅੰਕਲ, ਅਸੀਂ ਦੇਖ ਰਹੇ ਹਾਂ ਤੁਸੀਂ ਗਲ 'ਚ ਡੋਰ ਪਾਈ ਹੋਈ ਹੈ, ਕੀ ਸੰਦੇਸ਼ ਦੇ ਰਹੇ ਹੋ ਤੁਸੀਂ, ਜਿਵੇਂ ਬਸੰਤ ਪੰਚਮੀ ਆ ਰਹੀ ਹੈ ਅੱਗੇ?
ਅਸੀਂ ਸੰਦੇਸ਼ ਦੇ ਰਹੇ ਹਾਂ ਜੀ, ਸਾਡੀ ਬਾਲ ਮੰਡਲੀ ਬਣੀ ਹੈ ਬਹੁਤ ਚਿਰ ਦੀ।
ਜੀ।
ਸਾਡੀ ਸੋਚ ਹੁੰਦੀ ਹੈ ਕਿ ਸੇਵਾ ਕਰਨੀ, ਕੋਈ ਨਾ ਕੋਈ ਚੰਗਾ ਮੈਸੇਜ ਦੇਣਾ, ਸਮਾਜ ਦੇ ਵਿੱਚ ਸੁਧਾਰ ਕਰਨਾ।
ਜੀ।
ਮੈਂ ਇਹ ਮੈਸੇਜ ਦੇ ਰਿਹਾ ਵੀ ਅਸੀਂ ਆਪਣੇ ਸਵਾਰਥ ਵਾਸਤੇ ਇੱਕ ਚਾਈਨਾ ਦੀ ਡੋਰ ਨੂੰ, ਡੋਰ ਨਾਲ ਪਤੰਗ ਚੜਾਉਂਦੇ ਆ, ਉਹਦੇ ਵਿੱਚ ਬਹੁਤ ਜੀਵ ਫਸ ਜਾਂਦੇ ਨੇ, ਜਾਨਵਰ, ਪੰਛੀ।
ਜੀ। ਹਾਂਜੀ। ਪੰਛੀ। ਜੀ।
ਤੇ ਜਿਨ੍ਹਾਂ ਦਾ ਪਤਾ ਹੁੰਦਾ ਆਪਾਂ ਨੂੰ, ਪੰਛੀ ਤੋਂ ਆਪਾਂ ਕੱਢ ਵੀ ਲੈਂਦੇ ਹਾਂ। ਮੈਂ ਇੱਕ ਵਾਰੀ, ਮੇਰੇ ਯਾਦ ਹੈ, ਪੰਛੀ ਪਿਆ ਤੀ ਬਹੁਤ ਖੇਤਾਂ ਦੇ ਵਿੱਚ।
ਜੀ।
ਉਹ ਵਿਚਾਰਾ ਲੜ ਕੇ ਮਰਿਆ ਪਿਆ ਤੀ।
ਅੱਛਾ ਜੀ।
ਕਿਉਂਕਿ ਮੈਂ ਬੇਨਤੀ ਅਪੀਲ ਕਰਨਾ ਚਾਹੁੰਦਾ ਪੂਰੇ ਭਾਰਤ ਨੂੰ, Punjab ਨੂੰ ਵੀ ਇਹ ਜਿਹੜੀ ਚਾਈਨਾ ਦੀ ਡੋਰ ਹੈ, ਵੀ ਇਹਨੂੰ ਬੰਦ ਹੋਣੀ ਚਾਹੀਦੀ ਹੈ ਇਹ ਬਿਲਕੁਲ, ਕਿਉਂਕਿ ਇਹ ਜਾਨਵਰ ਨੇ ਜਿਹੜੇ ਜੀਵ ਪੰਛੀ, ਇਹਨਾਂ ਦੀ ਵੀ ਜ਼ਿੰਦਗੀ, ਅਸੀਂ ਆਪਣੇ ਸ਼ੌਂਕ ਵਾਸਤੇ, ਸਵਾਰਥ ਵਾਸਤੇ ਕਿੱਡੀ ਬੜੀ ਘਟੀਆ ਕੰਮ ਕਰ ਰਹੇ ਹਾਂ।
ਜੀ। ਹਾਂਜੀ।
ਔਰ ਪ੍ਰਸ਼ਾਸਨ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ।
ਕਿਉਂਕਿ ਪ੍ਰਸ਼ਾਸਨ ਵੀ, ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਡਰੋਨ ਰਾਹੀਂ ਚੈਕਿੰਗ ਕਰ ਰਿਹਾ ਹੈ ਅੱਜ ਕੱਲ੍ਹ, ਪੂਰਾ।
ਬਹੁਤ ਬਹੁਤ ਵਧੀਆ ਉਪਰਾਲਾ ਜੀ, ਸਲਾਹੁਣਯੋਗ ਹੈ, ਚੰਗੀ ਗੱਲ ਹੈ। ਬਹੁਤ ਜਿਹੜੇ ਜਿਹੜੇ ਕੰਮ ਇਹ ਕਰ ਰਹੇ ਨੇ ਪੁਲਿਸ ਵਾਲੇ, ਮੈਂ ਤਾਂ ਉਹਨਾਂ ਲਈ ਦੁਆਵਾਂ ਕਰਦਾ ਕਿ ਭਾਈ ਇਹ ਬੇਜ਼ਬਾਨਾਂ ਦੀ ਜਿਹੜੀ ਸੇਵਾ ਕਰ ਰਹੇ ਹੋ, ਉਹ ਕਹਿੰਦੇ ਤਪੋ ਰਾਜ ਰਾਜੋ ਨਰਕ, ਵੀ ਚੰਗੀ ਸੇਵਾ ਕਰਕੇ ਤੁਸੀਂ ਦੁਬਾਰੇ ਇਨਸਾਨ ਦਾ ਜੀਵਨ ਮਿਲ ਜਾਂਦਾ ਹੈ।
ਉਹ ਜਿਵੇਂ ਅੱਜ ਕੱਲ੍ਹ ਤੁਸੀਂ ਦੇਖ ਹੀ ਰਹੇ ਹੋ ਵੀ ਚਾਈਨਾ ਦੀ ਡੋਰ ਹਰੇਕ ਬੰਦਾ ਚੱਕੀ ਫਿਰਦਾ ਹੈ।
ਇਕੱਲੇ ਪੰਛੀ ਨਹੀਂ, ਇਹਦੇ ਨਾਲ ਇਨਸਾਨਾਂ ਨੂੰ ਵੀ ਨੁਕਸਾਨ ਪਹੁੰਚਦਾ ਸੀ। ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਕਿਸੇ ਦਾ ਕੰਨ ਲਹਿ ਜਾਂਦਾ, ਕਿਸੇ ਦੀ ਗਰਦਨ ਤੇ ਡੋਰ ਫਸ ਜਾਂਦੀ ਹੈ, ਕਾਫੀ ਖਤਰਨਾਕ ਹੈ।
ਖਤਰਨਾਕ, ਇੰਨੀ ਖਤਰਨਾਕ ਜੀ, ਇਹ ਤਾਂ ਟੁੱਟਦੀ ਵੀ ਨਹੀਂ ਜੀ, ਕਈ ਵਾਰੀ ਪੈਰ 'ਚ ਫਸ ਜਾਵੇ ਜੇ। ਜਦੋਂ ਚਾਰ ਪੰਜ ਇੱਥੇ ਗੁੱਜਰਾਂ ਪਈਆਂ ਪਈਆਂ ਹੁੰਦੀਆਂ ਨੇ, ਕਈ ਪੈਰ 'ਚ ਫਸ ਜਾਵੇ, ਇਹ ਤਾਂ ਕਦੇ ਵੀ ਨਹੀਂ ਟੁੱਟਦੀ, ਚਾਰ ਪੰਜ ਤਾਂ ਕਿਤੋਂ ਟੁੱਟਣਗੀਆਂ। ਇਹ ਤਾਂ ਜਮੀ ਨੁਕਸਾਨ ਨੁਕਸਾਨ ਤਾਂ ਐਂ ਸਮਝ ਲਓ ਵੀ ਅਸੀਂ ਇੱਕ ਤਰ੍ਹਾਂ ਦੇ ਕੰਚ ਖੰਡਿਆ ਰਹੇ ਹਾਂ ਧਰਤੀ ਤੇ।
ਸੋ ਤੁਸੀਂ ਇੱਕ ਵੱਖਰੇ ਢੰਗ ਨਾਲ ਨਾਟਕੀ ਰੂਪਾਂਤਰ ਨਾਲ ਤੁਸੀਂ ਇਹ ਪੇਸ਼ ਕੀਤੀ ਤਾਂ ਕਿ ਲੋਕਾਂ ਨੂੰ ਸਮਝ ਆ ਸਕੇ ਵੀ ਕਿੰਨੀ ਖਤਰਨਾਕ ਹੈ ਡੋਰ ਇਹ।
ਬਿਲਕੁਲ ਜੀ ਬਿਲਕੁਲ, ਅਸੀਂ ਤਾਂ ਦੇਖੋ ਸੰਦੇਸ਼ਾ ਦਿੱਤਾ ਹੈ। ਹੁਣ ਬੇਨਤੀ ਕਰਦੇ ਨੌਜਵਾਨਾਂ ਨੂੰ ਵੀ ਵੀਰੋ ਦੇਖੋ, ਇਹ ਸੰਦੇਸ਼ਾ ਜਿਹੜਾ ਇਹਨੂੰ ਮੰਨੋ, ਤੇ ਬੇਨਤੀ ਕਰਦੇ ਦੁਕਾਨਦਾਰਾਂ ਨੂੰ ਵੀ ਅੱਗੇ ਵੀ ਤਾਂ ਆਪਾਂ ਰੋਜੀ ਰੋਟੀ ਕਮਾ ਕੇ ਖਾਂਦੇ, ਕਿਹੜਾ ਅੱਗੇ ਡੋਰ ਵੇਚ ਕੇ ਖਾਂਦੇ ਹੈਗੇ ਕਿ ਨਹੀਂ? ਇਹਦੇ ਕਰਕੇ ਜਿਹੜੀ ਸਾਡੀ ਪਰੰਪਰਾ ਹੈ ਧਰਮ ਦੀ, ਹਰੇਕ ਬੰਦਾ ਕੋਈ ਨਾ ਕੋਈ ਧਰਮ ਨਾਲ ਜੁੜਿਆ ਹੋਇਆ, ਪਰ ਧਰਮ ਕਦੇ ਕਿਸੇ ਦਾ ਬੁਰਾ ਨਹੀਂ ਸੋਚਦਾ। ਇਸ ਲਈ ਧਰਮ ਨੂੰ, ਆਪਣੇ ਧਰਮ ਨੂੰ ਮੂਹਰੇ ਰੱਖ ਕੇ ਇਹਨਾਂ ਪੰਛੀਆਂ ਬਾਰੇ ਸੋਚੋ। ਜਿਹੜੇ ਬੰਦੇ ਕਿਸੇ ਦੀ ਬਾਂਹ ਵੱਢ ਗਈ, ਕਿਸੇ ਦਾ ਕੰਨ ਵੱਢਿਆ ਗਿਆ, ਕਿਸੇ ਦੀ ਅੱਖ ਵੱਢ ਗਈ, ਨੁਕਸਾਨ ਹੁੰਦਾ ਹੈ, ਉਹਨਾਂ ਬਾਰੇ ਸੋਚੋ।
ਅੰਤ 'ਚ ਇੱਕ ਪੰਛੀ ਦੇ ਜ਼ਰੀਏ ਇੱਕ ਮੈਸੇਜ ਦੇਣਾ ਚਾਹੋਗੇ, ਇਹੀ ਸੇਮ ਇੱਕ ਐਕਟਿੰਗ ਕਰਕੇ ਜਿਹੜੀ ਤੁਹਾਡੀ ਬਹੁਤ ਸਰਾਹੀ ਜਾ ਰਹੀ ਐਕਟਿੰਗ?
ਐਕਟਿੰਗ ਤਾਂ ਕੀ ਹੈ, ਮੈਂ ਤਾਂ ਐਕਟਿੰਗ ਇੱਕ ਥੋੜ੍ਹਾ ਜਿਹਾ ਗੀਤ ਲਿਖਿਆ ਇੱਕ ਇਨਸਾਨ ਵਾਸਤੇ, ਰੱਬ ਨੂੰ, ਜਿਹੜੀ ਅੱਜ ਦੀ ਦੁਰਦਸ਼ਾ ਹੋਈ ਪਈ ਹੈ ਸਾਡੇ ਭਾਰਤ ਦੀ। ਸਾਡੇ ਭਾਰਤ 'ਤੇ ਬਹੁਤ ਪਿਆਰ ਹੁੰਦਾ ਸੀ, ਬੰਦੇ ਦਾ ਜੀਣ ਨੂੰ ਵੀ ਜੀਅ ਕਰਦਾ ਸੀ। ਅੱਜ ਕੱਲ੍ਹ ਮਤਲਬ ਕਿ ਇੱਕ ਛੋਟੇ ਜਿਹੇ ਲਫ਼ਜ਼ ਮੈਂ ਗੀਤ ਲਿਖਿਆ ਰੱਬ ਨੂੰ।
ਹਾਂਜੀ, ਸੁਣੋ।
ਤੈਂ ਦਾਤਾ ਸਾਨੂੰ ਬੰਦੇ ਬਣਾਇਆ, ਕਿੰਨਾ ਸੋਹਣਾ ਕਾਜ ਰਚਾਇਆ। ਤੈਂ ਦਾਤਾ ਸਾਨੂੰ ਬੰਦੇ ਬਣਾਇਆ, ਕਿੰਨਾ ਸੋਹਣਾ ਕਾਜ ਰਚਾਇਆ। ਬੰਦਾ ਬੰਦੇ ਦੇ ਕੰਮ ਨ ਆਵੇ, ਬੰਦਾ ਬੰਦੇ ਦੇ ਕੰਮ ਨ ਆਵੇ, ਖਬਰ ਕਿੱਧਰ ਉਲਝੀ ਜਾਵੇ। ਜੀਣਾ ਵੀ ਕੀ ਜੀਣਾ ਇੱਥੇ, ਜੀਣਾ ਵੀ ਕੀ ਜੀਣਾ ਇੱਥੇ, ਦੁਨੀਆ ਬਣ ਗਈ ਨੋਟਾਂ ਦੀ। ਜਾਂ ਤੂੰ ਸਾਨੂੰ ਮਿੱਟੀ ਬਣਾ ਦੇ, ਜਾਂ ਮੱਤ ਬਦਲ ਦੇ ਲੋਕਾਂ ਦੀ। ਜਾਂ ਤੂੰ ਸਾਨੂੰ ਮਿੱਟੀ ਬਣਾ ਦੇ, ਜਾਂ ਮੱਤ ਬਦਲ ਦੇ ਲੋਕਾਂ ਦੀ। ਤੂੰ ਮੱਤ ਬਦਲ ਦੇ ਲੋਕਾਂ ਦੀ, ਤੈਂ ਦਾਤਾ ਸਾਨੂੰ ਬੰਦੇ ਬਣਾਇਆ।